ਨੇ ਜੁੜੇਗਾ ਬਲਾਕ ਜਿੱਤੇਗੀ Congress ਦੇ ਤਹਿਤ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਭਾਰੀ ਦਲਵੀ ਸਾਹਿਬ ਔਰ ਨਾਲ ਹੀ ਨਾਲ ਇੱਥੋਂ ਚੁਣਾਵ ਲੜੇ ਔਰ ਸਾਡੇ ਜੁਆਇੰਟ ਟ੍ਰੈਜ਼ਰਰ ਪਾਰਟੀ ਦੇ ਵਿਜੇਂਦਰ ਸਿੰਗਲਾ ਸਾਹਿਬ ਐਂਡ ਅਮਰ ਸਿੰਘ ਰਾਣਾ ਕੇਪੀਜੀ, ਅਸੀਂ ਸਾਰੇ ਲੋਕਾਂ ਨੇ ਆ ਕੇ ਅੱਜ ਸੰਗਠਨ ਦੇ ਲੋਕਾਂ ਨਾਲ ਗੱਲਬਾਤ ਕੀਤੀ ਔਰ ਜਿਸ ਪ੍ਰਕਾਰ ਸੰਗਠਨ ਦੀ ਮਜ਼ਬੂਤੀ ਹੋਣੀ ਚਾਹੀਦੀ ਹੈ, ਉਹਦੇ 'ਚ ਕੀ ਕੀ ਕਮੀਆਂ ਰਹਿ ਗਈਆਂ, ਕੀ ਕੀ ਕਠਿਨਾਈਆਂ, ਉਹਦੇ ਤੇ ਅੱਜ ਉਹਨਾਂ ਦੇ ਨਾਲ ਸਾਹਮਣੇ ਤੋਂ ਉਹਨਾਂ ਨੂੰ ਮਾਈਕ ਦੇ ਕੇ ਉਹਨਾਂ ਦੇ ਵਿਚਾਰ ਸੁਣੇ ਔਰ ਜਿਹਦੇ ਵਿੱਚ ਸਾਨੂੰ ਕਾਫੀ ਤਾਦਾਦ ਦੇ ਵਿੱਚ ਇਹ ਲੱਗਿਆ ਕਿ ਸਾਡਾ ਸੰਗਠਨ ਮਜ਼ਬੂਤੀ ਦੇ ਵੱਲ ਵੱਧ ਰਿਹਾ ਹੈ। ਲੇਕਿਨ ਹਾਂ, ਸੰਗਠਨ ਦੇ ਵਿੱਚ ਜਿਹੜੀਆਂ ਛੋਟੀਆਂ ਤਰੁੱਟੀਆਂ ਜਾਂ ਕੋਈ ਕਮੀਆਂ ਹੈਗੀਆਂ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰੀਆਂ ਕਰਾਂਗੇ ਜ਼ਿਲ੍ਹੇ ਪੱਧਰ ਤੇ ਔਰ ਬਲਾਕ ਪੱਧਰ ਤੇ। ਸਾਡੇ ਬਲਾਕ ਦੇ ਪ੍ਰਧਾਨ ਵੀ ਸਨ। ਇਹ ਜਿਹੜਾ ਕਾਰਜਕ੍ਰਮ ਹੈ, ਅਸੀਂ ਪੂਰੇ ਪੰਜਾਬ ਦੇ ਵਿੱਚ ਵਿੱਢਿਆ ਔਰ ਗ੍ਰਨੇਡ, ਸਾਡੇ ਮੰਦਰ ਤੇ ਗੁਰਦੁਆਰੇ ਸੁਰੱਖਿਅਤ ਨਹੀਂ ਹਨ। ਸਾਡੀਆਂ ਪੁਲਿਸ ਚੌਂਕੀਆਂ ਤੇ ਹੈਂਡ ਗ੍ਰਨੇਡ ਸਿੱਟੇ ਜਾ ਰਹੇ ਨੇ ਤੇ ਹਾਸੋਹੀਨ ਘਟਨਾਕ੍ਰਮ ਬਣਿਆ ਹੋਇਆ ਹੈ ਕਿ ਪੁਲਿਸ ਕਮਿਸ਼ਨਰ ਕਹਿੰਦੇ ਹੈ ਕਿ ਇਹ ਟਾਇਰ ਫਟ ਗਿਆ ਥਾ ਔਰ ਜਿਹੜਾ ਡੀਜੀਪੀ ਉਹ ਕਹਿੰਦਾ ਕਿ ਨਹੀਂ, ਇਹ ਹੈਂਡ ਗ੍ਰਨੇਡ ਸੀਗਾ। ਇਸ ਤਰ੍ਹਾਂ ਦੇ ਹਾਲਾਤ, ਹਰ ਵਿਅਕਤੀ ਸਹਿਮਿਆ ਹੋਇਆ ਹੈ, ਕੋਈ ਵਿਅਕਤੀ ਸੁਰੱਖਿਅਤ ਨਹੀਂ। ਗੈਂਗ ਵਾਰ, ਗੈਂਗਸਟਰਾਂ ਦਾ ਉਹ ਬੋਲਬਾਲਾ ਹੈ। ਹਰ ਸ਼ਹਿਰ ਦੇ ਅੰਦਰੋਂ ਫਿਰੌਤੀ ਦੇ ਨਾਮ ਤੇ ਕਰੋੜਾਂ ਰੁਪਇਆ ਇਸ ਲੋਕ ਜਿਹੜੇ ਗੈਂਗਸਟਰ ਹੈ, ਉਹ ਸ਼ਹਿਰੀਆਂ ਤੋਂ, ਕਾਰੋਬਾਰੀਆਂ ਤੋਂ ਲਿਜਾ ਚੁੱਕੇ ਹੈ। ਨੌਕਰੀ ਲੈਣ ਵਾਲੇ ਸੜਕਾਂ ਤੇ ਧੱਕੇ ਖਾ ਰਹੇ ਨੇ। ਪੰਜਾਬ ਦੇ ਸਿਰ ਕਰਜ਼ੇ ਦਾ ਉਹ ਮਾੜਾ ਹਾਲ ਹੈ, ਪਚਾਨਵੇਂ ਹਜ਼ਾਰ ਕਰੋੜ ਰੁਪਇਆ ਤਿੰਨਾਂ ਸਾਲਾਂ ਦੇ ਵਿੱਚ। Congress ਦੇ ਰਾਜ ਦੇ ਵਿੱਚ ਪਝੱਤਰ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਅਸੀਂ ਪੰਜਾਂ ਸਾਲਾਂ ਚ ਲਿਆ, ਕਿਉਂਕਿ ਅਕਾਲੀ ਦਲ ਬਹੁਤ ਵੱਡਾ ਕਰਜ਼ੇ ਦੀ ਪੰਡ ਛੱਡ ਕੇ ਗਿਆ ਸੀ। ਪਚਾਨਵੇਂ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ। ਮੈਨੂੰ ਲੱਗਦਾ ਜਿਸ ਪ੍ਰਕਾਰ ਦੇ ਹਾਲਾਤ ਹੈ, ਮੈਨੂੰ ਇਹ ਲੱਗਦਾ ਕਿ ਇਹ ਸਾਢੇ ਤਿੰਨ ਲੱਖ ਤੋਂ ਕਰਜ਼ਾ ਚੱਕ ਕੇ ਕਿਤੇ ਸਾਢੇ ਪੰਜ ਲੱਖ ਨਾ ਕਰ ਦੇਣ, ਫਿਰ ਸਾਡੇ ਪੰਜਾਬ ਦਾ ਕੀ ਹੋਇਆ? ਸੋਲਾਂ ਮੈਡੀਕਲ ਕਾਲਜ ਦੀ ਗੱਲ ਕੀਤੀ ਸੀ, ਇੱਕ ਮੈਡੀਕਲ ਕਾਲਜ ਪਚਾਨਵੇਂ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਲਿਆ, ਲੇਕਿਨ ਇਨਫਰਾ ਇੱਕ ਨਹੀਂ ਬਣਿਆ ਨਵੀਂ ਚੀਜ਼ ਪੰਜਾਬ ਦੇ ਅੰਦਰ, ਨਾ ਕੋਈ ਨਵਾਂ ਪੁਲ, ਨਾ ਕੋਈ ਨਵਾਂ ਬੱਸ ਅੱਡਾ, ਨਾ ਕੋਈ ਸਿਹਤ ਕੇਂਦਰ। ਉਹ ਪੁਰਾਣੇ ਸਿਹਤ ਕੇਂਦਰਾਂ ਤੇ ਉੱਤੇ ਕੂਚੀ ਮਾਰ ਕੇ, ਰੰਗ ਰੋਗਨ ਕਰਕੇ ਆਮ ਆਦਮੀ ਪਾਰਟੀ ਦੇ ਕਲੀਨਿਕ ਬਣਾਏ ਗਏ ਸਨ।
ਲਗਭਗ ਪੱਚੀ ਸੌ ਬੰਦਾ ਜਿਹੜਾ ਹੈਗਾ ਬੇਰੁਜ਼ਗਾਰ ਹੋ ਗਿਆ ਸੀ, ਉਸ ਵੇਲੇ ਕੋਈ ਕੰਮ ਨਹੀਂ ਕੀਤਾ ਜੀ।
ਹਾਂ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਹੋ ਸਕਦਾ ਹੈ। ਮੈਂ ਇਸੇ ਕਰਕੇ ਤਾਂ ਅਸੀਂ ਸਰਕਾਰ ਚੋਂ ਵੀ ਬਾਹਰ ਰਹੇ। ਮੈਂ ਇਹ ਨਹੀਂ ਕਹਿੰਦਾ ਕਿ ਸਾਡੇ 'ਚ ਕਮੀਆਂ ਨਹੀਂ ਸਨ।
ਐਸ I said ਕਿ ਸਾਡੇ 'ਚ ਵੀ ਕਮੀਆਂ ਸੀ, ਇਸੇ ਕਰਕੇ ਅਸੀਂ ਅਠਾਰਾਂ ਸੀਟਾਂ ਤੇ ਰਹੇ। ਹੁਣ ਨਸ਼ੇ ਦੀ ਗੱਲ ਹੈ, ਸਾਰੀਆਂ ਸਰਕਾਰਾਂ ਵੇਲੇ, ਅਕਾਲੀ ਦਲ ਵੇਲੇ ਨਸ਼ਾ ਆਇਆ, ਫਿਰ ਸਾਡੀ ਸਰਕਾਰ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਸੀਂ ਵੀ ਉਹਦੇ ਤੇ ਮੁਕੰਮਲ ਕਾਮਯਾਬ ਨਹੀਂ ਹੋਏ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ, ਇਹਨਾਂ ਨੇ ਕਿਹਾ ਅਸੀਂ ਤਾਂ ਮਹੀਨੇ 'ਚ ਹੀ ਕਰ ਦਿਆਂਗੇ, ਇਹਨਾਂ ਨੇ ਤਾਂ ਹੁਣ ਦਸ ਗੁਣੇ ਨਸ਼ਾ ਹੋ ਗਿਆ। ਇਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਗੱਲ ਕਰਨੀ ਪਏਗੀ ਪੰਜਾਬ ਦੇ ਲੋਕਾਂ ਨਾਲ, ਬੁੱਧੀਜੀਵੀ ਨਾਲ, ਕਿ ਕਿਵੇਂ ਬਚਿਆ ਜਾ ਸਕਦਾ ਹੈ, ਇਹ ਇਹਨੂੰ ਇਹ ਤੋਂ ਕਿਵੇਂ ਬਚਿਆ ਜਾ ਸਕਦਾ। ਜੇ ਅਸੀਂ ਇਕੱਲੀ ਗੱਲ ਕਰ ਦਿਆਂਗੇ ਅਸੀਂ ਆਉਣ ਵਾਲੇ ਸਮੇਂ ਨਸ਼ਾ ਬੰਦ ਕਰ ਦਿਆਂਗੇ, ਐ ਕਿਦਾਂ ਨਸ਼ਾ ਬੰਦ ਹੋ ਜਾਏਗਾ? ਸਾਨੂੰ ਉਹਦੇ ਵਾਸਤੇ ਕੋਈ ਨਵਾਂ ਆਲਟਰਨੇਟਿਵ ਦੇਣਾ ਪਏਗਾ, ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਪਏਗਾ। ਅਸੀਂ ਫਿਰ ਘੱਟ, ਵੈਸੇ ਤਾਂ ਨੈਸ਼ਨਲੀ ਨਸ਼ਾ ਕੋਈ ਇੰਟਰਨੈਸ਼ਨਲ ਲੈਵਲ ਤੇ ਵੀ ਉਸ ਤਰ੍ਹਾਂ ਮੁਕੰਮਲ ਤੌਰ ਤੇ ਬੰਦ ਨਹੀਂ ਹੋ ਸਕਿਆ, ਲੇਕਿਨ ਇਹਦੇ ਤੇ ਰੋਕ ਲਾਈ ਜਾ ਸਕਦੀ ਹੈ, ਰੋਕਥਾਮ ਹੋ ਸਕਦੀ ਹੈ। ਅੱਜ ਕੱਲ੍ਹ ਮਰਵਾਨਾ ਉਹਨਾਂ ਨੇ ਉੱਥੇ ਲੀਗਲਾਈਜ਼ ਕਰਤਾ ਕੈਨੇਡਾ ਦੇ ਅੰਦਰ। I don't ਸੇ ਕਿ ਕੋਈ ਵੀ ਨਸ਼ਾ ਸਾਨੂੰ ਲੀਗਲਾਈਜ਼ ਕਰਨਾ ਚਾਹੀਦਾ, ਪਰ ਸਾਨੂੰ ਇਹਦੇ ਤੇ ਵਿਚਾਰ ਬਣਾਉਣਾ ਜ਼ਰੂਰ ਪਏਗਾ। ਜਿਵੇਂ ਸ਼ਰਾਬ ਹੈ, ਅੱਜ ਕੱਲ੍ਹ ਸ਼ਰਾਬ ਦਾ ਗਲਾਸ ਤਾਂ ਫੜ ਕੇ ਬੰਦਾ ਪਾਰਟੀ ਦੇ ਵਿੱਚ ਘੁੰਮਦਾ ਹਰ ਵਿਅਕਤੀ, ਉਹਨੂੰ ਤਾਂ ਨਸ਼ਾ ਮਹਿਸੂਸ ਨਹੀਂ, ਸ਼ਰਾਬ ਵੀ ਇੱਕ ਨਸ਼ਾ ਹੈ, ਲੇਕਿਨ ਜਿਹੜੀ ਓਪੀਅਮ ਹੈ, ਪੱਪੀ ਹਸਕ ਹੈ, ਇਹਨੂੰ ਅਗਲਾ ਨਸ਼ਾ ਮਹਿਸੂਸ ਕਰਦਾ ਕਿ ਇਹ ਤਾਂ ਜੀ ਬਹੁਤ ਭੈੜਾ ਨਸ਼ਾ ਹੈ। ਸ਼ਰਾਬ ਪੀ ਕੇ ਤਾਂ ਗਾਲਾਂ ਵੀ ਕੱਢਦਾ ਹੈ, ਕੋਈ ਨਾ ਕੋਈ ਡਿੱਗਦਾ ਮਾਰਦਾ ਵੀ ਹੈ। ਹੋ ਸਕਦਾ ਪੱਪੀ ਹਸਕ ਤੇ ਅਫੀਮ ਖਾ ਕੇ ਬੰਦਾ ਇਹੋ ਜਿਹੀ ਹਰਕਤ ਨਹੀਂ ਕਰਦਾ ਹੋਵੇ, ਲੇਕਿਨ ਸਮਾਜ ਦੇ ਅੰਦਰ ਉਸ ਨਸ਼ੇ ਨੂੰ ਜ਼ਿਆਦਾ ਬੁਰਾ ਮੰਨਿਆ ਜਾਂਦਾ ਹੈ। ਮੇਰੇ ਕਹਿਣ ਦਾ ਮਤਲਬ, ਕੋਈ ਵੀ ਨਸ਼ਾ ਸਾਡੇ ਵਾਸਤੇ, ਮੈਂ ਕਿਸੇ ਵੀ ਨਸ਼ੇ ਨੂੰ ਤਰਜੀਹ ਨਹੀਂ ਦਿੰਦਾ, ਨਾ ਹੀ ਮੈਂ ਇਹ ਚਾਹੁੰਦਾ ਵੀ ਲੋਕ ਇਹਦਾ ਸੇਵਨ ਕਰਨ, ਲੇਕਿਨ ਸਾਨੂੰ ਕੋਈ ਨਾ ਕੋਈ ਬੈਸਟ ਆਲਟਰਨੇਟਿਵਸ ਭਾਲਣੇ ਪੈਣਗੇ ਸਿੰਥੈਟਿਕ ਡਰੱਗਸ ਨੂੰ ਬੰਦ ਕਰਨ ਵਾਸਤੇ। ਇੱਕ ਵਾਰੀ ਲੀਹਾਂ ਤੇ ਲੈ ਕੇ ਆਓ।
ਬਲਡੋਜ਼ਰ ਕਲਚਰ ਨੂੰ ਵੜਿੰਗ ਸਾਹਿਬ ਤੇ ਵੜਿੰਗ ਸਾਹਿਬ, ਬਲਡੋਜ਼ਰ ਕਲਚਰ ਜਿਹੜਾ ਕੀਤਾ ਜਾ ਰਿਹਾ, ਉਹ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿ ਕੀ ਕੀਤਾ ਜਾ
ਹੰਡਰਡ ਪਰਸੈਂਟ ਨਸ਼ਾ ਬੰਦ ਕਰਨਾ ਸੀ ਭਗਵੰਤ ਮਾਨ ਜੀ ਨੇ ਤਾਂ ਤਿੰਨ ਸਾਲ ਤਾਂ ਕੁਝ ਕੀਤਾ ਨਹੀਂ। ਤਿੰਨ ਸਾਲ ਭਗਵੰਤ ਮਾਨ ਜੀ ਸੁੱਤੇ ਰਹੇ, ਹੁਣ ਚਰਮ ਸੀਮਾ ਤੇ ਆ ਗਿਆ। ਉਹਨਾਂ ਨੇ ਅੰਦਰ ਸਕੀਮ ਬਣਾਈ ਕਿ ਹੁਣ ਆਪਾਂ ਕਿਵੇਂ ਨਾ ਕਿਵੇਂ ਘੱਟ ਹੋਣ ਲੱਗ ਪਏ। ਘਰ ਕਿਹਦਾ ਢਾਇਆ ਤੁਹਾਡੇ ਇੱਥੇ? ਨਿੱਕਾ ਕੋਈ ਪੰਜ ਮਰਲੇ ਵਾਲੇ ਦਾ ਪੜਛੱਤਾ ਢਾਤਾ ਉਹਨੇ।
ਇਨਕਰੋਚਮੈਂਟ ਵਾਲਾ ਸੀ।
ਮੈਂ ਕਿਹਾ ਇਨਕਰੋ ਹਾਂ, ਉਹਨੂੰ ਨਾਮ ਤਾਂ ਦਿੱਤਾ ਗਿਆ ਕਿ ਅਸੀਂ ਇਨਕਰੋਚਮੈਂਟ ਢਾ ਰਹੇ ਹਾਂ, ਕਿਉਂਕਿ ਡਰਦੇ ਵੀ ਹੈ। ਮੇਰੇ ਕਹਿਣ ਦਾ ਮਤਲਬ ਵੱਡੀ ਕੋਈ ਮਗਰਮੱਛ ਦਾ ਘਾਟਾ ਹੈ, ਜਿਹਨੇ ਜਿਹਨੇ ਸਾਰਾ ਧਾਂਦਲੀ ਕੰਮ ਧੰਦਾ ਚਲਾਇਆ ਹੋਵੇ, ਜ਼ਿਆਦਾ ਘਰ ਉਹਦਾ ਢਾਓ। ਮੈਂ ਨਹੀਂ ਕਹਿੰਦਾ ਕਿ ਨਾ ਢਾਓ, ਮੈਂ ਤਾਂ ਕਹਿੰਦਾ ਨਸ਼ੇ ਵੇਚਣ ਵਾਲੇ ਨੂੰ ਛੱਡਣਾ ਨਹੀਂ ਚਾਹੀਦਾ। ਮੈਂ ਉਹਦੀ ਤਰਜਮਾਨੀ ਨਹੀਂ ਕਰ ਰਿਹਾ, ਲੇਕਿਨ ਇਹ ਆਈ ਵਾਸ਼ ਕਰ ਰਹੀ ਹੈ ਸਰਕਾਰ। ਭਗਵੰਤ ਸਿੰਘ ਮਾਨ ਤਿੰਨ ਸਾਲਾਂ ਦੇ ਸੁੱਤੇ ਪਏ ਸੀ, ਹੁਣ ਇੱਕੋ ਦਮ ਨਸ਼ਾ ਆ ਗਿਆ। ਜਾਣ ਬੁੱਝ ਕੇ ਇੱਕ ਵਿਚਾਰਧਾਰਾ ਬਣਾਉਂਦੀ ਕਿ ਅਸੀਂ ਕੰਮ ਕਰ ਰਹੇ ਹਾਂ, ਲੇਕਿਨ ਪੁਲਿਸ ਦੇ ਹਰਲ ਹਰਲ ਕਰਨ ਨਾਲ, ਐਸਐਸਪੀ ਗਲੀਆਂ 'ਚ ਘੁੰਮਣ ਨਾਲ ਨਸ਼ਾ ਬੰਦ ਨਹੀਂ ਹੋਏਗਾ। ਕਰਪਸ਼ਨ ਦਾ ਤੁਸੀਂ ਕਹਿੰਦਾ ਅਸੀਂ ਇੰਨੇ ਬੰਦੇ ਫੜ ਲਏ ਤੇ ਕਰਪਸ਼ਨ ਖਤਮ ਹੋ ਗਈ। ਜਿੰਨਾ ਚਿਰ ਕਚਹਿਰੀਆਂ ਦੇ ਵਿੱਚ ਬੰਦਾ ਜਿਹੜਾ ਆਮ ਵਿਅਕਤੀ ਨਹੀਂ ਮਹਿਸੂਸ ਕਰੇਗਾ ਕਿ ਕਰਪਸ਼ਨ ਬੰਦ ਆ, ਉਨਾ ਚਿਰ ਕਰਪਸ਼ਨ ਦੀ ਰਾਹਤ ਤੁਹਾਡੇ ਕਹਿਣ ਨਾਲ ਨਹੀਂ ਹੋਏਗੀ। ਉਸੇ ਤਰ੍ਹਾਂ ਦੀ ਗੱਲ।
ਕੇਜਰੀਵਾਲ।